ਗੱਲ ਦੱਸਾਂ ਪਤੇ ਦੀ, ਗੱਲ ਸੁਣਨਾ ਗੌਰ ਨਾਲ। ਇੱਕ ਪੁੱਤਰ ਹੀ ਆਪਣੇ ਪਿਓ ਨੂੰ ਕਹਿੰਦਾ, ਕਹਿੰਦਾ, "ਪਾਪਾ, ਕਿੱਦਾਂ ਪਤਾ ਲੱਗੇ ਵੀ ਇਨਸਾਨ ਦੀ ਵੈਲਿਊ ਕੀ ਹੈ, ਇਨਸਾਨ ਨੂੰ ਕਿੱਦਾਂ ਇਨਸਾਨ ਦੀ ਪਤਾ ਲੱਗੇਗਾ ਵੀ ਇਹ ਕਿੰਨੇ ਕਿੱਥੇ ਚੱਲਣ ਡਿਆ ਇਹਦਾ, ਕਿੰਨਾ ਮੁੱਲ ਹੈ ਇਨਸਾਨ ਦਾ, ਕਿੱਦਾਂ ਪਤਾ ਲੱਗਦਾ?" ਕਹਿੰਦਾ ਵੀ ਇੱਧਰ ਬਹਿ ਮੇਰੇ ਕੋਲ। ਲਾਗੇ ਬੈਠਾ, ਅਲਮਾਰੀ 'ਚੋਂ ਅੰਗੂਠੀ ਲੈਣੀ ਗੋਲਡ ਦੀ ਇੱਕ ਕੱਢ ਕੇ ਇੱਕ। ਕਹਿੰਦਾ ਵੀ ਤਿੰਨ ਜਗ੍ਹਾ ਜਾਣਾ, ਅਲੱਗ-ਅਲੱਗ ਜਗ੍ਹਾ ਜਾਣਾ, ਤਿੰਨ ਜਗ੍ਹਾ। ਤੇ ਇਹਦਾ ਤੂੰ ਕੀ ਕਹਿਣਾ? ਤੂੰ ਕਹਿਣਾ ਵੀ ਮੈਂ ਵੇਚਣੀ ਆ, ਤੇ ਦੱਸੋ ਇਹਦਾ ਕਿੰਨੇ ਭਾਅ ਲਾਓਗੇ? ਮੂੰਹ ਨਹੀਂ ਬੋਲਣਾ, ਸਿਰਫ ਏਦਾਂ ਕਰਨਾ। ਗਿਆ ਉਦਾਂ ਹੀ ਦੱਸਿਆ ਸੀ ਪਿਓ ਨੇ। ਬੱਸ ਸਟੈਂਡ ਤੇ ਗਿਆ ਪਹਿਲੇ, ਉੱਥੇ ਕਹਿੰਦਾ ਮੈਂ ਅੰਗੂਠੀ ਵੇਚਣੀ ਹੈ। ਬੰਦਾ ਇੱਕ ਆਇਆ, ਕਹਿੰਦਾ ਕਿੰਨੇ ਦੀ ਵੇਚਣੀ ਹੈ? ਤੇ ਬੋਲਿਆ ਨਹੀਂ, ਪਿਓ ਨੇ ਕਿਹਾ ਨਹੀਂ ਬੋਲਣਾ, ਏਦਾਂ ਕੀਤਾ। ਅੱਗੇ ਕਹਿੰਦਾ ਦੋ ਸੌ ਰੁਪਏ ਦੇਣਾ ਮੈਂ ਇਹਨੂੰ, ਦੇਵਾਂਗਾ ਇਹਦਾ। ਕਹਿੰਦਾ ਮੈਂ ਵੇਚਣੀ ਨਹੀਂ, ਮੈਂ ਇਸ ਦਾ ਭਾਅ ਪਤਾ ਕਰਨ ਡਿਆ ਸੀ, ਇਹਦੀ ਕਿੰਨਾ ਭਾਅ ਇਹਦਾ। ਘਰ ਆ ਗਿਆ, ਪਿਓ ਨੂੰ ਕਹਿੰਦਾ ਵੀ ਮੈਂ ਬੱਸ ਸਟੈਂਡ ਤੇ ਗਿਆ ਸੀ, ਦੋ ਸੌ ਰੁਪਏ ਲੱਗਾ ਭਾਅ ਇਹਦਾ। ਕਹਿੰਦਾ ਤੂੰ ਦੂਜੀ ਜਗ੍ਹਾ ਜਾ ਹੁਣ। ਦੂਜੀ ਜਗ੍ਹਾ ਤੇ ਗਿਆ, ਹੋਟਲ ਸੀ ਬਾਹਰ ਬੜਾ ਵੱਡਾ, ਤੇ ਉੱਥੇ ਗਿਆ, ਬਾਹਰ ਲੋਕੀ, ਅਮੀਰ ਲੋਕੀ ਬਾਹਰ ਆਏ। ਕਹਿੰਦਾ ਮੈਂ ਸਾਰੇ ਵੇਚਣੀ ਆ ਅੰਗੂਠੀ ਦੀ, ਦਾ ਕੀ ਭਾਅ ਲਾਓਗੇ? ਕਹਿੰਦਾ ਉਹ ਦੇਖੀ ਉਹਨੇ ਫੜੀ, ਕਹਿੰਦਾ ਵੀ ਤੂੰ ਕੀ ਭਾਅ ਇਹਦਾ ਲੈਣਾ ਸਾਡੇ ਕੋਲੋਂ, ਆਪਣਾ ਭਾਅ ਦੱਸ। ਵੇਚਣ ਵਾਲੇ ਨੂੰ ਕਹਿੰਦਾ, ਕਹਿੰਦਾ ਮੈਂ ਇੰਨੇ ਲਵਾਂਗਾ। ਕਹਿੰਦਾ ਦੋ ਹਜ਼ਾਰ ਰੁਪਇਆ। ਤੇ ਕਹਿੰਦਾ ਮੈਂ ਮੈਂ ਵੇਚਣੀ ਨਹੀਂ, ਮੈਂ ਇਹਦਾ ਭਾਅ ਪਤਾ ਕਰਨਾ ਸੀ। ਵਾਪਸ ਲੈ ਲਈ ਅੰਗੂਠੀ ਉਹਦੇ ਕੋਲ ਵੀ ਜਿਹਦਾ ਪਿਓ ਨੇ ਕਿਹਾ ਸੀ। ਗਿਆ ਘਰ, ਕਹਿੰਦਾ ਪਾਪਾ, ਹੁਣ ਹੁਣ ਤੇ ਦੋ ਹਜ਼ਾਰ ਲਗਾ ਇਹਦਾ, ਮੈਂ ਕਿਤੇ ਉੱਥੇ ਗਿਆ ਸੀ, ਹੋਟਲ ਦੇ ਬਾਹਰ ਗਿਆ ਸੀ, ਉਹਨੇ ਦੋ ਹਜ਼ਾਰ ਲਾਇਆ ਉਹਨੇ। ਕਹਿੰਦਾ ਹੁਣ ਹੋਰ ਜਗ੍ਹਾ ਜਾ। ਤੀਜੀ ਜਗ੍ਹਾ ਫਿਰ ਗਿਆ ਉਹ, ਉਹ ਦੁਕਾਨ ਸੀ ਗੋਲਡ ਦੀ, ਗੋਲਡ ਦੀ ਦੁਕਾਨ ਸੀ, ਸੁਨਾਰੇ ਦੀ ਦੁਕਾਨ। ਉੱਥੇ ਗਿਆ, ਉੱਥੇ ਕਹਿੰਦਾ ਵੀ ਸਰ, ਮੈਂ ਅੰਗੂਠੀ ਵੇਚਣ ਜਾਣਾ ਆਪਣੀ, ਦੱਸੋ ਇਹਦਾ ਕੀ ਭਾਅ ਇਹਦਾ। ਸੁਨਾਰੇ ਨੇ ਪਰਖੀ, ਜਾਤੀ ਪਰਖੀ ਚੰਗੀ ਤਰ੍ਹਾਂ। ਸੁਨਾਰੇ ਨੇ ਪੁੱਛਿਆ ਵੀ ਹਾਂ, ਕਿੰਨੇ ਤੂੰ ਕਿੰਨੇ ਪੈਸੇ ਲੈਣਾ ਚਾਹੁੰਦਾ ਇਹਦੇ? ਉਹੀ ਜਿੱਦਾਂ ਪਿਓ ਨੇ ਕਿਹਾ ਸੀ, ਇੱਦਾਂ ਕਰਨਾ। ਕਹਿੰਦਾ ਇੰਨੇ। ਕਹਿੰਦਾ ਦੋ ਲੱਖ ਰੁਪਇਆ। ਕਹਿੰਦਾ ਹਾਂ, ਦੋ ਲੱਖ ਰੁਪਇਆ ਦਾ ਤੈਨੂੰ ਮਿਲ ਜਾਏਗਾ ਇਹਦਾ। ਘਰ ਆਇਆ, ਕਹਿੰਦਾ ਪਾਪਾ, ਦੋ ਲੱਖ ਰੁਪਇਆ ਮਿਲਿਆ ਤੇ ਬੜਾ ਪੈਸੇ ਮਿਲ ਗਏ ਇਹਦੇ। ਤੇ ਫਿਰ ਉਹ ਪਿਓ ਨੇ ਸਮਝਾਇਆ ਵੀ ਜਿੱਦਾਂ ਜਿੱਦਾਂ ਇਨਸਾਨ ਕੈਟੇਗਰੀ ਆਪਣੀ ਚੇਂਜ ਕਰਦਾ, ਜਿੱਦਾਂ ਜਿੱਦਾਂ ਨਾਲ ਰਹੇਗਾ, ਉਦਾਂ ਹੀ ਉਹਦਾ ਵੈਲਿਊ ਵੱਧਦੀ ਆ, ਉਹੀ ਉਹਦਾ ਭਾਅ ਵੱਧਦਾ। ਦੇਖੋ, ਪਹਿਲੇ ਬੱਸ ਸਟੈਂਡ ਕੋਲ ਗਿਆ ਸੀ, ਬੱਸ ਸਟੈਂਡ ਦੇ ਉਹ ਸਮਝਣਾ ਵੀ ਸਾਡੇ ਲੇਖਾ ਹੀ ਆ, ਉਹਦਾ ਉਹਨਾਂ ਭਾਅ ਲਾਇਆ। ਅੱਗੇ ਹੋਟਲ 'ਚ ਗਿਆ ਸੀ, ਉਹ ਥੋੜੇ ਅਮੀਰ ਬੰਦੇ, ਉਹਨੂੰ ਆਪਣਾ ਭਾਅ ਲਾਤਾ। ਅੱਗੇ ਗੋਲਡ ਵਾਲੇ ਸੁਨਿਆਰ ਨੂੰ ਆਪਣਾ ਭਾਅ ਲਾਤਾ। ਕਹਿਣ ਦਾ ਭਾਵ ਬੰਦਾ ਜਿੱਦਾਂ ਜਿੱਦਾਂ ਬੰਦਾ ਕਿਸੇ ਦੀ ਸੰਗਤ ਕਰਦਾ ਨਾ, ਉਦਾਂ ਉਹਦਾ ਭਾਅ ਪੈਂਦਾ। ਜੇ ਉਹ ਸ਼ਰਾਬੀ ਨਾਲ ਬੈਠੇਗਾ, ਲੋਕਾਂ ਨੇ ਸ਼ਰਾਬੀ ਕਹਿਣਾ। ਜੇ ਉਹ ਗੋਲਡ ਨਾਲ ਬੈਠੇਗਾ, ਗੋਲਡ ਵਾਲੇ ਨਾਲ, ਉਹਨੂੰ ਲੋਕਾਂ ਨੇ ਸੁਨਿਆਰਾ ਕਹਿਣਾ। ਜਿੱਦਾਂ ਬਾਕੀ ਉਹਦਾ ਭਾਅ ਦਾ ਧਿਆਨ ਆ। ਬਾਕੀ ਤੁਸੀਂ ਵੀਡੀਓ ਤੋਂ ਸਮਝ ਸਮਝਦਾਰ ਤੁਸੀਂ ਹੋ ਹੀ ਹੋ, ਸਮਝ ਗਏ ਹੋਣੇ ਆ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰੋ ਤੇ ਚੰਗੀ ਤਰ੍ਹਾਂ ਬਾਰ ਬਾਰ ਸੁਣੋ। ਹਰ ਹਰ ਮਹਾਦੇਵ।